ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਮਜੀਠੀਆ ਨੂੰ ਅੱਜ ਸਿੱਟ ਨੇ ਫਿਰ ਤੋਂ ਸੱਦਾ ਦਿੱਤਾ ਹੈ ਤੇ ਉੱਥੇ ਹੀ ਪੇਸ਼ ਹੋਣ ਦੇ ਹੁਕਮ ਫਿਰ ਤੋਂ ਲਗਾਏ ਨੇ। ਤੇ ਦੱਸ ਦਈਏ ਕਿ ਅੱਜ ਪਟਿਆਲੇ ਦੇ ਵਿੱਚ ਡਰੱਗ ਕੇਸ ਮਾਮਲੇ ਨੂੰ ਲੈ ਕੇ ਲਗਾਤਾਰ ਪੁੱਛ ਪੜਤਾਲ ਕੀਤੀ ਜਾਵੇਗੀ ਤੇ ਉੱਥੇ ਹੀ ਤੀਹ ਜੁਲਾਈ ਤੱਕ ਜਿਹੜਾ ਸਮਾਂ ਹੈ ਬਿਕਰਮ ਮਜੀਠੀਆ ਨੂੰ ਦਿੱਤਾ ਗਿਆ ਸੀ ਤੇ ਜਿਸ ਦੇ ਦੌਰਾਨ ਬੀਤੇ ਦਿਨਾਂ ਦੇ ਵਿੱਚ ਉਹਨਾਂ ਦੀ ਅੰਮ੍ਰਿਤਸਰ ਪੇਸ਼ੀ ਹੋਈ, ਪਰੰਤੂ ਉਹਨਾਂ ਦੇ ਵੱਲੋਂ ਚਿੱਠੀ ਲਿਖ ਕੇ ਸਮਾਂ ਸਿੱਟ ਤੋਂ ਮੰਗਿਆ ਗਿਆ ਤੇ ਜਿਸ ਦੇ ਚੱਲਦੇ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਬਿਕਰਮ ਮਜੀਠੀਆ ਨੂੰ ਸੰਮਣ ਭੇਜਿਆ ਗਿਆ। ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਮੈਂ ਚਿੱਠੀ ਲਿਖ ਦਿੱਤੀ ਤਾਂ ਉਸ ਤੋਂ ਬਾਅਦ ਵੀ ਮੈਨੂੰ ਬਾਰ-ਬਾਰ ਸੰਮਣ ਭੇਜੇ ਜਾ ਰਹੇ ਨੇ। ਤੇ ਉੱਥੇ ਹੀ ਫਿਰ ਤੀਹ ਜੁਲਾਈ ਨੂੰ ਮੁੜ ਤੇ ਸੰਮਣ ਭੇਜਿਆ ਗਿਆ ਤੇ ਜਿਸ ਦੇ ਦੌਰਾਨ ਪੇਸ਼ ਹੋਣ ਦੇ ਹੁਕਮ ਤੀਹ ਜੁਲਾਈ ਨੂੰ ਲਗਾਏ ਗਏ ਤੇ ਉੱਥੇ ਹੀ ਅੱਜ ਬਿਕਰਮ ਮਜੀਠੀਆ ਜਿਹੜੇ ਕਿ ਸਿੱਟ ਅੱਗੇ ਪੇਸ਼ ਹੋ ਸਕਦੇ ਨੇ ਤੇ ਜਿਸ ਨੂੰ ਲੈ ਕੇ ਦੂਜੇ ਪਾਸੇ ਕੋਈ ਵੱਡਾ ਫੈਸਲਾ ਨਿਕਲ ਕੇ ਵੀ ਬਾਹਰ ਆ ਸਕਦਾ ਹੈ। ਤੇ ਬੀਤੇ ਦਿਨਾਂ ਦੇ ਵਿੱਚ ਦੱਸ ਦਈਏ ਕਿ ਲਗਾਤਾਰ ਬਿਕਰਮ ਮਜੀਠੀਆ ਨੂੰ ਸੰਮਣ ਭੇਜੇ ਜਾ ਰਹੇ ਨੇ ਤੇ ਉੱਥੇ ਬਿਕਰਮ ਮਜੀਠੀਆ ਬਾਰ-ਬਾਰ ਜਿਹੜੇ ਕਿ ਸੰਮਣ ਭੇਜਣ ਦੇ ਉੱਤੇ ਪੇਸ਼ੀ ਦੌਰਾਨ ਪਹੁੰਚਦੇ ਨੇ, ਪਰੰਤੂ ਅੰਮ੍ਰਿਤਸਰ ਦੇ ਵਿੱਚ ਬੀਤੇ ਦਿਨਾਂ ਦੀ ਉਹਨਾਂ ਦੀ ਪੇਸ਼ੀ ਸੀ ਜਿਸ ਦੇ ਤਹਿਤ ਉਹ ਉੱਥੇ ਨਹੀਂ ਪਹੁੰਚੇ ਤੇ ਉਹਨਾਂ ਨੇ ਕਿਹਾ ਕਿ ਜਦੋਂ ਹਾਈ ਕੋਰਟ ਤੋਂ ਮੈਨੂੰ ਵੱਡੀ ਰਾਹਤ ਮਿਲ ਗਈ ਹੈ ਤਾਂ ਬਾਰ-ਬਾਰ ਸਿੱਟ ਕਿਉਂ ਸੱਦਾ ਦੇ ਰਹੀ ਹੈ। ਤੇ ਭਗਵੰਤ ਮਾਨ ਨੂੰ ਸਿੱਧੇ ਚੈਲੰਜ ਕੀਤੇ ਜਾ ਰਹੇ ਸੀ ਤੇ ਉੱਥੇ ਹੀ ਬਿਕਰਮ ਮਜੀਠੀਆ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਕਿ ਜੇਕਰ ਸਿੱਟ ਦੇ ਵੱਲੋਂ ਬਾਰ-ਬਾਰ ਸੰਮਣ ਮੈਨੂੰ ਭੇਜੇ ਜਾ ਰਹੇ ਨੇ, ਬਾਰ-ਬਾਰ ਸੱਦਾ ਦਿੱਤਾ ਜਾਂਦਾ ਹੈ, ਕਿਉਂ ਭਗਵੰਤ ਮਾਨ ਨਾ ਤੂੰ ਮੇਰੇ ਕੋਲ ਬੈਠ ਤੇ ਸਾਰੇ ਨਿਬੇੜੇ ਕਰ ਤੇ ਆਪ ਹੀ ਕਿਉਂ ਨਾ ਤੂੰ ਸਿੱਟ ਦਾ ਮੁਖੀ ਬਣ ਜਾ। ਤੇ ਬਿਆਨ ਬਿਕਰਮ ਮਜੀਠੀਆ ਦੇ ਵੱਲੋਂ ਦਿੱਤੇ ਗਏ ਸਿੱਧੇ ਚੈਲੰਜ ਭਗਵੰਤ ਮਾਨ ਨੂੰ ਕਰਕੇ ਜਿਹੜਾ ਕਿ ਮੁੜ ਤੋਂ ਲਲਕਾਰਿਆ ਗਿਆ ਸੀ ਤੇ ਉੱਥੇ ਹੀ ਹੁਣ ਸਿੱਟ ਦੇ ਵੱਲੋਂ ਜਿਹੜਾ ਕਿ ਫਿਰ ਸੱਦਾ ਦਿੱਤਾ ਗਿਆ ਤੇ ਅੱਜ ਬਿਕਰਮ ਮਜੀਠੀਆ ਨੂੰ ਸਿੱਟ ਅੱਗੇ ਪੇਸ਼ ਹੋਣਾ ਪਵੇਗਾ ਤੇ ਜਿਸ ਤੋਂ ਬਾਅਦ ਉੱਥੇ ਹੀ ਅੱਜ ਦੇਖਣਯੋਗ ਇਹ ਹੋਵੇਗਾ ਕਿ ਬਿਕਰਮ ਮਜੀਠੀਆ ਕੀ ਪੇਸ਼ ਹੋਣਗੇ ਜਾਂ ਨਹੀਂ, ਜਾਂ ਉਸ ਤੋਂ ਬਾਅਦ ਕੋਈ ਫਿਰ ਤੋਂ ਫੈਸਲਾ ਵੱਡਾ ਨਿਕਲ ਕੇ ਬਾਹਰ ਆ ਸਕਦਾ ਹੈ ਤੇ ਜਿਸ ਦੇ ਦੌਰਾਨ ਅੱਜ ਬਿਕਰਮ ਮਜੀਠੀਆ ਦੀ ਮੁੜ ਤੋਂ ਪੇਸ਼ੀ ਹੈ। ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਮਜੀਠੀਆ ਨੂੰ ਅੱਜ ਸਿੱਟ ਨੇ ਫਿਰ ਤੋਂ ਸੱਦਾ ਦਿੱਤਾ ਹੈ ਤੇ ਉੱਥੇ ਹੀ ਪੇਸ਼ ਹੋਣ ਦੇ ਹੁਕਮ ਫਿਰ ਤੋਂ ਲਗਾਏ ਨੇ। ਤੇ ਦੱਸ ਦਈਏ ਕਿ ਅੱਜ ਪਟਿਆਲੇ ਦੇ ਵਿੱਚ ਡਰੱਗ ਕੇਸ ਮਾਮਲੇ ਨੂੰ ਲੈ ਕੇ ਲਗਾਤਾਰ ਪੁੱਛ ਪੜਤਾਲ ਕੀਤੀ ਜਾਵੇਗੀ ਤੇ ਉੱਥੇ ਹੀ ਤੀਹ ਜੁਲਾਈ ਤੱਕ ਜਿਹੜਾ ਸਮਾਂ ਹੈ ਬਿਕਰਮ ਮਜੀਠੀਆ ਨੂੰ ਦਿੱਤਾ ਗਿਆ ਸੀ ਤੇ ਜਿਸ ਦੇ ਦੌਰਾਨ ਬੀਤੇ ਦਿਨਾਂ ਦੇ ਵਿੱਚ ਉਹਨਾਂ ਦੀ ਅੰਮ੍ਰਿਤਸਰ ਪੇਸ਼ੀ ਹੋਈ, ਪਰੰਤੂ ਉਹਨਾਂ ਦੇ ਵੱਲੋਂ ਚਿੱਠੀ ਲਿਖ ਕੇ ਸਮਾਂ ਸਿੱਟ ਤੋਂ ਮੰਗਿਆ ਗਿਆ ਤੇ ਜਿਸ ਦੇ ਚੱਲਦੇ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਬਿਕਰਮ ਮਜੀਠੀਆ ਨੂੰ ਸੰਮਣ ਭੇਜਿਆ ਗਿਆ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਮੈਂ ਚਿੱਠੀ ਲਿਖ ਦਿੱਤੀ ਤਾਂ ਉਸ ਤੋਂ ਬਾਅਦ ਵੀ ਮੈਨੂੰ ਬਾਰ-ਬਾਰ ਸੰਮਣ ਭੇਜੇ ਜਾ ਰਹੇ ਨੇ। ਤੇ ਉੱਥੇ ਹੀ ਫਿਰ ਤੀਹ ਜੁਲਾਈ ਨੂੰ ਮੁੜ ਤੇ ਸੰਮਣ ਭੇਜਿਆ ਗਿਆ ਤੇ ਜਿਸ ਦੇ ਦੌਰਾਨ ਪੇਸ਼ ਹੋਣ ਦੇ ਹੁਕਮ ਤੀਹ ਜੁਲਾਈ ਨੂੰ ਲਗਾਏ ਗਏ ਤੇ ਉੱਥੇ ਹੀ ਅੱਜ ਬਿਕਰਮ ਮਜੀਠੀਆ ਜਿਹੜੇ ਕਿ ਸਿੱਟ ਅੱਗੇ ਪੇਸ਼ ਹੋ ਸਕਦੇ ਨੇ ਤੇ ਜਿਸ ਨੂੰ ਲੈ ਕੇ ਦੂਜੇ ਪਾਸੇ ਕੋਈ ਵੱਡਾ ਫੈਸਲਾ ਨਿਕਲ ਕੇ ਵੀ ਬਾਹਰ ਆ ਸਕਦਾ ਹੈ। ਤੇ ਬੀਤੇ ਦਿਨਾਂ ਦੇ ਵਿੱਚ ਦੱਸ ਦਈਏ ਕਿ ਲਗਾਤਾਰ ਬਿਕਰਮ ਮਜੀਠੀਆ ਨੂੰ ਸੰਮਣ ਭੇਜੇ ਜਾ ਰਹੇ ਨੇ ਤੇ ਉੱਥੇ ਬਿਕਰਮ ਮਜੀਠੀਆ ਬਾਰ-ਬਾਰ ਜਿਹੜੇ ਕਿ ਸੰਮਣ ਭੇਜਣ ਦੇ ਉੱਤੇ ਪੇਸ਼ੀ ਦੌਰਾਨ ਪਹੁੰਚਦੇ ਨੇ, ਪਰੰਤੂ ਅੰਮ੍ਰਿਤਸਰ ਦੇ ਵਿੱਚ ਬੀਤੇ ਦਿਨਾਂ ਦੀ ਉਹਨਾਂ ਦੀ ਪੇਸ਼ੀ ਸੀ, ਜਿਸ ਦੇ ਤਹਿਤ ਉਹ ਉੱਥੇ ਨਹੀਂ ਪਹੁੰਚੇ ਤੇ ਉਹਨਾਂ ਨੇ ਕਿਹਾ ਕਿ ਜਦੋਂ ਹਾਈ ਕੋਰਟ ਤੋਂ ਮੈਨੂੰ ਵੱਡੀ ਰਾਹਤ ਮਿਲ ਗਈ ਹੈ ਤਾਂ ਬਾਰ-ਬਾਰ ਸਿੱਟ ਕਿਉਂ ਸੱਦਾ ਦੇ ਰਹੀ ਹੈ, ਤੇ ਭਗਵੰਤ ਮਾਨ ਨੂੰ ਸਿੱਧੇ ਚੈਲੰਜ ਕੀਤੇ ਜਾ ਰਹੇ ਸੀ। ਤੇ ਉੱਥੇ ਹੀ ਬਿਕਰਮ ਮਜੀਠੀਆ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਕਿ ਜੇਕਰ ਸਿੱਟ ਦੇ ਵੱਲੋਂ ਬਾਰ-ਬਾਰ ਸੰਮਣ ਮੈਨੂੰ ਭੇਜੇ ਜਾ ਰਹੇ ਨੇ, ਬਾਰ-ਬਾਰ ਸੱਦਾ ਦਿੱਤਾ ਜਾਂਦਾ ਹੈ, ਕਿਉਂ ਭਗਵੰਤ ਮਾਨ ਨਾ ਤੂੰ ਮੇਰੇ ਕੋਲ ਬੈਠ ਤੇ ਸਾਰੇ ਨਿਬੇੜੇ ਕਰ ਤੇ ਆਪ ਹੀ ਕਿਉਂ ਨਾ ਤੂੰ ਸਿੱਟ ਦਾ ਮੁਖੀ ਬਣ ਜਾ। ਤੇ ਇਹ ਬਿਆਨ ਬਿਕਰਮ ਮਜੀਠੀਆ ਦੇ ਵੱਲੋਂ ਦਿੱਤੇ ਗਏ ਸਿੱਧੇ ਚੈਲੰਜ ਭਗਵੰਤ ਮਾਨ ਨੂੰ ਕਰਕੇ ਜਿਹੜਾ ਕਿ ਮੁੜ ਤੋਂ ਲਲਕਾਰਿਆ ਗਿਆ ਸੀ। ਤੇ ਉੱਥੇ ਹੀ ਹੁਣ ਸਿੱਟ ਦੇ ਵੱਲੋਂ ਜਿਹੜਾ ਕਿ ਫਿਰ ਸੱਦਾ ਦਿੱਤਾ ਗਿਆ ਤੇ ਅੱਜ ਬਿਕਰਮ ਮਜੀਠੀਆ ਨੂੰ ਸਿੱਟ ਅੱਗੇ ਪੇਸ਼ ਹੋਣਾ ਪਵੇਗਾ, ਤੇ ਜਿਸ ਤੋਂ ਬਾਅਦ ਉੱਥੇ ਹੀ ਅੱਜ ਦੇਖਣਯੋਗ ਇਹ ਹੋਵੇਗਾ ਕਿ ਬਿਕਰਮ ਮਜੀਠੀਆ ਕੀ ਪੇਸ਼ ਹੋਣਗੇ ਜਾਂ ਨਹੀਂ, ਜਾਂ ਉਸ ਤੋਂ ਬਾਅਦ ਕੋਈ ਫਿਰ ਤੋਂ ਫੈਸਲਾ ਵੱਡਾ ਨਿਕਲ ਕੇ ਬਾਹਰ ਆ ਸਕਦਾ ਹੈ। ਤੇ ਜਿਸ ਦੇ ਦੌਰਾਨ ਅੱਜ ਬਿਕਰਮ ਮਜੀਠੀਆ ਦੀ ਮੁੜ ਤੋਂ ਪੇਸ਼ੀ ਆ।